ਪਲ ਪਲ ਦੀ ਅਪਡੇਟ ਤੇ ਤਾਜ਼ਾ ਖਬਰ ਤੁਹਾਡੇ ਸਨਮੁਖ ਪੇਸ਼ ਕਰਾਂਗੇ ਔਰ ਸਪੈਸ਼ਲ ਮੇਰੇ ਨਾਲ ਮੇਰੇ ਸਹਿਯੋਗੀ amritsar ਤੋਂ ਅਕਸ਼ੇ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਤਾਂ ਅਕਸ਼ੇ, ਅੱਜ ਦੀ ਸਭ ਤੋਂ ਵੱਡੀ ਖਬਰ ਦੀ ਅਸੀਂ ਗੱਲ ਕਰੀਏ ਤਾਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜਿਸ ਲੜਕੀ ਦੇ ਵੱਲੋਂ, ਅਰਚਨਾ ਦੇ ਵੱਲੋਂ ਯੋਗਾ ਕੀਤਾ ਗਿਆ ਸੀ, ਉੱਤੇ ਨਵੀਂ ਅਪਡੇਟ ਕੀ ਹੈ? ਐਸਜੀਪੀਸੀ ਨੇ ਪਹਿਲਾਂ ਸ਼ਿਕਾਇਤ ਦਰਜ ਕਰਵਾਈ ਤੇ ਉਸ ਤੋਂ ਬਾਅਦ ਹੁਣ ਗੁਜਰਾਤ ਦੀ ਪੁਲਿਸ ਨੇ ਅਰਚਨਾ ਨੂੰ ਸਿਕਿਉਰਿਟੀ ਦੇ ਦਿੱਤੀ ਹੈ, ਤਾਂ ਇਸ ਦੇ ਬਾਬਤ ਕੀ ਕੁਝ ਕਹਿਣਾ ਹੈ? ਐਸਜੀਪੀਸੀ ਦੇ ਜਿਹੜੇ ਨੁਮਾਇੰਦੇ ਨੇ ਉਹ ਕੀ ਕਹਿ ਰਹੇ ਨੇ?
ਬਿਲਕੁਲ ਜਸਪਾਲ, ਜੇਕਰ ਅਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਕਮੇਟੀ ਦੇ ਕਹਿਣ ਦੇ ਉੱਤੇ ਜਿਹੜਾ ਇੱਕ ਸ਼ਿਕਾਇਤ ਦੇਣ ਦੇ ਉੱਤੇ ਜਿਹੜਾ ਇੱਕ ਪਰਚਾ ਦਰਜ ਜਿਹੜਾ ਹੋਇਆ ਸੀਗਾ, ਤਾਂ ਪਰਚਾ ਦਰਜ ਹੋਣ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ, ਦੋ ਸੌ ਪਚਾਨਵੇਂ ਏ ਦਾ ਪਰਚਾ ਜਿਹੜਾ ਅਰਚਨਾ ਦੇ ਉੱਤੇ ਕੱਟਿਆ ਗਿਆ, ਐਫ ਆਈ ਆਰ ਹੋ ਚੁੱਕੀ ਆ। ਤਾਂ ਉੱਥੇ ਹੀ ਜੇਕਰ ਅਸੀਂ ਗੁਜਰਾਤ ਪੁਲਿਸ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਅਰਚਨਾ ਨੂੰ ਸਿਕਿਉਰਿਟੀ ਜਿਹੜੀ ਦੇ ਦਿੱਤੀ ਗਈ ਆ। ਤਾਂ ਸਿਕਿਉਰਿਟੀ ਦੇਣ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਵੀ ਇਸ ਚੀਜ਼ ਦੇ ਉੱਤੇ ਹੁਣ ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਜਸਪਾਲ ਆਪਾਂ ਕਿ ਸਿਕਿਉਰਿਟੀ ਦੇਣ ਦੇ ਉੱਤੇ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ, ਨਾਲ ਦੀ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਆਪਣੇ ਮੁਲਾਜ਼ਮਾਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ। ਦੋ ਮੁਲਾਜ਼ਮ ਸਸਪੈਂਡ ਕੀਤੇ ਗਏ ਆ, ਇੱਕ ਨੂੰ ਜਿਹੜਾ ਜੋ ਕਹਿ ਸਕਦੇ ਆ ਕਿ ਜੋ ਸਜ਼ਾ ਜਿਹੜੀ ਹੈ ਇੱਕ ਜੋ ਅੱਠ ਹਜ਼ਾਰ ਦੀ ਜਾਂ ਇਦਾਂ ਦੀ ਸਜ਼ਾ ਜਿਹੜੀ ਇੱਕ ਪੈਸੇ ਦੀ ਸਜ਼ਾ ਜਿਹੜੀ ਆ ਉਹਨੂੰ ਲਗਾਈ ਗਈ ਸੀਗੀ। ਤਾਂ ਉਸ ਤੋਂ ਬਾਅਦ ਹੁਣ ਵੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਤੇ ਉੱਥੇ ਸ਼੍ਰੋਮਣੀ ਕਮੇਟੀ ਹੁਣ ਕੀ ਐਕਸ਼ਨ ਲੈਂਦੀ ਹੈ ਅਰਚਨਾ ਦੇ ਉੱਤੇ। ਜੀ ਜਸਪਾਲ।
ਤਾਂ ਅਕਸ਼ੇ, ਟ੍ਰੈਫਿਕ ਨਿਯਮਾਂ ਦੀ ਗੱਲ ਕਰੀਏ ਤਾਂ ਜਿਹੜੇ ਰਿਕਸ਼ਾ ਨੇ ਖਾਸ ਤੌਰ ਤੇ amritsar ਦੇ ਵਿੱਚ, ਉਹਨਾਂ ਦੇ ਵਿੱਚ ਕੀ ਬਦਲਾਵ ਕੀਤਾ ਗਿਆ ਨਿਯਮਾਂ ਦੀ ਗੱਲ ਕਰੀਏ, ਕਿਉਂਕਿ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਪੁਲਿਸ ਨੇ ਇੱਕ ਨਵਾਂ ਡਰੈਸ ਕੋਡ ਜਿਹੜਾ ਆ ਖਾਸ ਤੌਰ ਤੇ ਆਟੋ ਰਿਕਸ਼ਾ ਡਰਾਈਵਰ ਦੇ ਵਾਸਤੇ ਨਵਾਂ ਡਰੈਸ ਕੋਡ ਲਾਗੂ ਕਰ ਦਿੱਤਾ ਹੈ ਜਾਂ ਲਾਗੂ ਕਰਨ ਦੀ ਸੋਚ ਰਹੇ ਨੇ, ਇਸ ਬਾਬਤ ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ?
ਬਿਲਕੁਲ ਜਸਪਾਲ, ਇਸ ਮੁਤਾਬਕ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਸੀਗੀ ਜੋ ਐਸਪੀ ਸਾਹਿਬ ਹੈਗੇ ਨੇ ADCP ਟ੍ਰੈਫਿਕ, ਉਹਨਾਂ ਦੀ ਜਿਹੜੀ ਸਾਡੇ ਨਾਲ ਗੱਲਬਾਤ ਹੋਈ ਸੀਗੀ ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੇ ਵੀ ਆਟੋ ਰਿਕਸ਼ਾ ਇਹ ਚਾਲਕ ਹੈਗੇ ਨੇ ਉਹਨਾਂ ਦੇ ਉੱਤੇ ਹੁਣ ਡਰੈਸ ਕੋਡ ਜਿਹੜਾ ਉਹਨਾਂ ਨੂੰ ਲਾਗੂ ਕੀਤਾ ਜਾਏਗਾ। ਅਗਰ ਕੋਈ ਡਰੈਸ ਕੋਡ ਦੇ ਵਿੱਚ ਨਹੀਂ ਜਾਂਦਾ, ਅਗਰ ਕੋਈ ਡਰੈਸ ਕੋਡ ਪਾ ਕੇ ਆਟੋ ਨਹੀਂ ਚਲਾਉਂਦਾ ਤਾਂ ਉਸ ਦਾ ਵੀ ਜਿਹੜਾ ਪਰਚਾ ਕੱਟਿਆ ਜਾਏਗਾ, ਉਸ ਤੇ ਵੀ ਜਿਹੜੀ ਕਾਰਵਾਈ ਕੀਤੀ ਜਾਏਗੀ, ਚਲਾਨ ਵੀ ਕੱਟਿਆ ਜਾਏਗਾ। ਤਾਂ ਕਿਉਂਕਿ ਅਕਸਰ ਗੁਰੂ ਨਗਰੀ ਦੇ ਵਿੱਚ ਵੇਖਣ ਨੂੰ ਮਿਲਦਾ ਸੀਗਾ ਜਿਹੜੇ ਈ ਰਿਕਸ਼ਾ ਵਾਲੇ ਹੈਗੇ ਨੇ ਉਹ ਨਿੱਕਰ ਜਾਂ ਟੀ-ਸ਼ਰਟਸ ਪਾ ਕੇ ਅਕਸਰ ਇਹ ਦਿਖਾਈ ਦਿੰਦੇ ਸਨ, ਕਿਉਂਕਿ ਇੱਕ ਪ੍ਰਭਾਵ ਬੜਾ ਗਲਤ ਪੈਂਦਾ ਜਸਪਾਲ, ਜੋ ਸੰਗਤ ਆਉਂਦੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤਾਂ ਉਹਨਾਂ ਦੀ ਇਸ ਤਰ੍ਹਾਂ ਦੀ ਜਿਹੜੀ ਦਿੱਖ ਦੇਖ ਕੇ ਤਾਂ ਇਹ ਵੀ ਇੱਕ ਕਿਤੇ ਨਾ ਕਿਤੇ ਹਿਰਦੇ ਜਿਹੜੇ ਸੰਗਤ ਦੇ ਵਲੂੰਧਰੇ ਜਾਂਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਹੋ ਜਿਹੇ ਹਾਲਾਤ ਵੇਖ ਕੇ ਤਾਂ ਉੱਥੇ ਹੀ ਉਹਨਾਂ ਦੇ ਉੱਤੇ ਹੁਣ ਡਰੈਸ ਕੋਡ ਜਾਰੀ ਕੀਤਾ ਜਾਏਗਾ, ਜਿਸ ਦੇ ਨਾਲ ਗੁਰੂ ਨਗਰੀ ਦੀ ਤਸਵੀਰ ਜਿਹੜੀ ਆ ਵੱਖਰੀ ਜਿਹੜੀ ਦਿੱਖ ਸਾਹਮਣੇ ਆਏਗੀ। ਜੀ
ਕਾਰਪੋਰੇਸ਼ਨ ਨੂੰ ਲੈ ਕੇ ਕਾਫੀ ਅਕਸ਼ੇ ਦਿੱਕਤਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਕੀ ਕੀ ਦਿੱਕਤਾਂ ਨੇ ਜਿਹੜੇ amritsar ਦੇ ਲੋਕ ਆ ਜਿਨ੍ਹਾਂ ਤੋਂ ਜੂਝ ਰਹੇ ਨੇ, ਉਹ ਵੀ ਖਾਸ ਤੌਰ ਤੇ ਧਿਆਨ ਦੇ ਵਿੱਚ ਲਿਆਂਦੀਆਂ ਜਾਣ, ਤੇ ਕਾਰਪੋਰੇਸ਼ਨ ਇਹਨਾਂ ਦਿੱਕਤਾਂ ਨੂੰ ਕਿਵੇਂ ਦੇਖ ਰਿਹਾ ਹੈ?
ਬਿਲਕੁਲ ਜਸਪਾਲ, ਅਸੀਂ ਕਾਰਪੋਰੇਸ਼ਨ ਦੀ ਗੱਲ ਕਰੀਏ ਤਾਂ ਦਿੱਕਤਾਂ ਬਹੁਤ ਜ਼ਿਆਦੀਆਂ ਨੇ ਗੁਰੂ ਨਗਰੀ ਦੇ ਵਿੱਚ ਹਜੇ ਤੱਕ, ਕਿਉਂਕਿ ਜਿੱਥੇ ਉੱਥੇ ਆਪਾਂ ਗੱਲ ਕਰ ਲਈਏ ਕੂੜੇ ਦੀ, ਕੂੜੇ ਵਾਲੀਆਂ ਗੱਡੀਆਂ ਜਿਹੜੀਆਂ ਆਉਂਦੀਆਂ ਨੇ ਉਹ ਵੀ ਨਹੀਂ ਪ੍ਰੋਪਰ ਠੀਕ ਤਰੀਕੇ ਦੇ ਨਾਲ ਹਰ ਇੱਕ ਇਲਾਕੇ ਦੇ ਵਿੱਚ ਜਾ ਰਹੀਆਂ। ਉਹਦੇ ਨਾਲ ਨਾਲ ਸਭ ਤੋਂ ਵੱਡੀ ਦਿੱਕਤ ਹੈਗੀ ਜਸਪਾਲ ਗੰਦੇ ਪਾਣੀ ਦੀ। ਗੰਦਾ ਪਾਣੀ ਜਿਹੜਾ ਹਰ ਇੱਕ ਇਲਾਕੇ ਦੇ ਵਿੱਚ, ਚਾਹੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਲਾ ਇਲਾਕੇ ਦੀ ਗੱਲ ਕਰ ਲਈਏ, ਗੁਰਦੁਆਰਾ ਸ਼ਹੀਦਗੰਜ ਸਾਹਿਬ ਵਾਲੇ ਇਲਾਕੇ ਦੀ ਗੱਲ ਕਰ ਲਈਏ, ਦੁਰਗਿਆਣਾ ਮੰਦਿਰ ਵਾਲੇ ਇਲਾਕੇ ਦੀ ਗੱਲ ਕਰ ਲਈਏ, ਤਾਂ ਹਰ ਇੱਕ ਇਲਾਕੇ ਦੇ ਵਿੱਚ ਜੋ ਇੱਕ ਸਮੱਸਿਆ ਬੜੀ ਵੱਡੀ ਬਣੀ ਹੋਈ ਆ ਗੰਦੇ ਪਾਣੀ ਦੀ। ਤਾਂ ਗੰਦੇ ਪਾਣੀ ਨੂੰ ਲੈ ਕੇ ਹੁਣ ਕਾਰਪੋਰੇਸ਼ਨ ਦੇ ਉੱਤੇ ਲੋਕ ਜਿਹੜੇ ਆ ਸਵਾਲ ਚੁੱਕਦੇ ਦਿਖਾਈ ਦੇ ਰਹੇ ਨੇ। ਤਾਂ ਉੱਥੇ ਹੀ ਇੱਕ ਮੰਗ ਉੱਠ ਰਹੀ ਆ ਕਿ ਕਾਰਪੋਰੇਸ਼ਨ ਕੰਮ ਕਿਉਂ ਨਹੀਂ ਕਰ ਰਹੀ। ਤੇ ਜੇਕਰ ਅਸੀਂ ਕਾਰਪੋਰੇਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਕਿ ਹਲੇ ਤੱਕ ਐਮਸੀ ਇਲੈਕਸ਼ਨਸ ਨਹੀਂ ਹੋਏ। ਅਗਰ ਇਲੈਕਸ਼ਨਸ ਹੋਏ ਹੁੰਦੇ, ਇੱਕ ਮੇਅਰ ਹੁੰਦਾ ਜਾਂ ਕਾਰਪੋਰੇਸ਼ਨ ਦੇ ਜੋ ਕਾਉਂਸਲਰਸ ਹੁੰਦੇ, ਤਾਂ ਉਹ ਕੋਈ ਗੱਲ ਲੋਕ ਵੀ ਆਪਣੀ ਉਹਨਾਂ ਤੱਕ ਰੱਖ ਪਾਉਂਦੇ, ਪਰ ਉਹ ਹਲੇ ਤੱਕ ਇਲੈਕਸ਼ਨ ਨਾ ਹੋਣ ਕਰਕੇ ਗੁਰੂ ਨਗਰੀ ਦੇ ਵਿੱਚ ਬਹੁਤ ਹੀ ਮਾੜੇ ਹਾਲਾਤ ਪਾਣੀ ਦੇ ਵੀ ਨੇ ਤੇ ਨਾਲ ਦੀ ਨਾਲ ਗੁਰੂ ਨਗਰੀ ਦੇ ਵੀ ਜਿਹੜੇ ਮਾੜੇ ਹਾਲਾਤ ਹੋਏ ਨੇ। ਜੀ
ਤਾਂ ਅਕਸ਼ੇ, ਗਰਮੀ ਦੀ ਗੱਲ ਕਰਦੇ ਹਾਂ ਤਾਂ ਬੀਤੇ ਇੱਕ ਦੋ ਦਿਨ ਕਾਫੀ ਰਾਹਤ ਮਿਲੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੀ ਸੀ, ਕਿਣਮਿਣ ਵੀ ਹੋਈ ਹੈ, ਉਸ ਤੋਂ ਬਾਅਦ ਹਨੇਰ ਝੱਖੜ ਵੀ ਆਇਆ, ਤਾਂ ਮੌਸਮ 'ਚ ਕਾਫੀ ਰਾਹਤ ਹੋਈ ਹੈ। ਪਰ ਉਸ ਤੋਂ ਬਾਅਦ ਦੀ ਗੱਲ ਕਰਦੇ ਹਾਂ ਤਾਂ ਹੁਣ ਗਰਮੀ ਨੂੰ ਲੈ ਕੇ ਲੋਕ ਕਿੰਨਾ ਕੁ ਦੁਖੀ ਨੇ, ਜਾਂ ਕਹਿ ਲਈਏ ਕਿ ਕਿੰਨੇ ਕੁ ਲੋਕ ਤੰਗ ਨੇ ਗਰਮੀ ਤੋਂ, ਹੁਣ ਦਾ ਤਾਪਮਾਨ ਕਿਵੇਂ, amritsar ਦੇ ਵਿੱਚ ਕੀ ਮਾਹੌਲ ਹੈ, ਇਹ ਵੀ ਜ਼ਰੂਰ ਸਾਡੇ ਦਰਸ਼ਕਾਂ ਤੱਕ ਜਾਣਕਾਰੀ ਦਿਓ।
ਆ ਬਿਲਕੁਲ ਜਸਪਾਲ, ਜੇਕਰ ਅਸੀਂ ਤਾਪਮਾਨ ਦੀ ਗੱਲ ਕਰੀਏ, ਗਰਮੀ ਦੀ ਗੱਲ ਕਰੀਏ ਤਾਂ ਜ਼ਰੂਰ ਬੀਤੇ ਕੁਝ ਦਿਨ ਪਹਿਲਾਂ, ਦੋ ਤਿੰਨ ਦਿਨ ਪਹਿਲਾਂ ਜ਼ਰੂਰ ਮੌਸਮ ਠੀਕ ਹੋ ਗਿਆ ਸੀਗਾ, ਤੇਜ਼ ਹਵਾਵਾਂ ਸੀਗੀਆਂ, ਹਨੇਰੀ ਚੱਲ ਰਹੀ ਸੀ, ਤਾਂ ਉਹਦੇ ਨਾਲ ਨਾਲ ਬਾਰਿਸ਼ ਵੀ ਹੋ ਰਹੀ ਸੀ। ਤਾਂ ਉੱਥੇ ਹੀ ਉਸ ਤੋਂ ਬਾਅਦ ਹੁਣ ਅੱਜ ਜਿੱਦਾਂ ਕਿ ਅਸੀਂ ਹੁਣ ਦੀ ਗੱਲ ਕਰ ਲਈਏ ਤਾਂ ਚਾਲੀ ਤੋਂ ਉੱਤੇ ਦਾ ਤਾਪਮਾਨ ਅੱਜ ਵੀ ਰਿਕਾਰਡ ਕੀਤਾ ਗਿਆ, ਪੰਤਾਲੀ ਤੱਕ ਟੈਂਪਰੇਚਰ ਜਿਹੜਾ ਇੱਦਾਂ ਜਾਏਗਾ। ਤਾਂ ਉੱਥੇ ਹੀ ਅਸੀਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਹਾਂ, ਪਰ ਫਿਰ ਵੀ ਸੰਗਤ ਦਾ ਇਕੱਠ ਤੁਹਾਡੇ ਨਾਲ ਉਹ ਵੀ ਤਸਵੀਰ ਸਾਂਝੀ ਕਰ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਆ ਬੜੇ ਵੱਡੇ ਪੱਧਰ ਦੇ ਉੱਤੇ। ਤਾਂ ਇਹ ਇੱਕ ਤਸਵੀਰ ਇਹ ਵੀ ਜਸਪਾਲ ਸਾਂਝੀ ਕਰ ਰਹੇ ਹਾਂ ਕਿ ਕਿਤੇ ਨਾ ਕਿਤੇ ਆਸਥਾ ਭਾਰੀ ਪੈ ਰਹੀ ਆ ਗਰਮੀ ਦੇ ਉੱਤੇ। ਹਾਲਾਂਕਿ ਗਰਮੀ ਬਹੁਤ ਜ਼ਿਆਦੀ ਆ, ਲੇਕਿਨ ਫਿਰ ਵੀ ਜਿਹੜੀ ਸੰਗਤ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀ ਆ। ਜੀ
ਤਾਂ ਬਿਲਕੁਲ ਅਕਸ਼ੇ, ਗੱਲ ਕਰਦੇ ਹਾਂ ਤਾਂ ਫਿਲਮੀ ਜਗਤ ਦੇ ਨਾਲ ਇਹ ਵੀ ਜੁੜੀ ਖਬਰ ਹੈ ਕਿ ਦਿਲਜੀਤ ਦੋਸਾਂਝ, ਜਿਹੜੇ ਕਿ ਹੁਣ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਨੇ, ਉਹ ਵੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ।
ਬਿਲਕੁਲ ਜਸਪਾਲ, ਜੇਕਰ ਅਸੀਂ ਬਾਲੀਵੁੱਡ ਜਗਤ ਦੀ ਗੱਲ ਕਰੀਏ, ਜਿੱਦਾਂ ਤੁਸੀਂ ਦੱਸਿਆ ਕਿ ਦਲਜੀਤ ਦੋਸਾਂਝ ਤੇ ਉਹਨਾਂ ਦੇ ਨਾਲ ਨੀਰੂ ਬਾਜਵਾ ਅੱਜ ਸਵੇਰੇ ਹੀ ਕਰੀਬ ਸਾਢੇ ਤਿੰਨ ਚਾਰ ਵਜੇ ਦੇ ਕਰੀਬ ਜੋ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਨੇ। ਤਾਂ ਕਿਤੇ ਨਾ ਕਿਤੇ ਆਪਣੀ ਨਵੀਂ ਫਿਲਮ ਨੂੰ ਲੈ ਕੇ ਵੀ ਉਹਨਾਂ ਵੱਲੋਂ ਜਿਹੜੀ ਅਰਦਾਸ ਬੇਨਤੀ ਕੀਤੀ ਗਈ ਆ ਕਿ ਫਿਲਮ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਨੇ ਇੱਥੇ ਗੁਰੂ ਘਰ ਵਿਖੇ ਆਏ ਨੇ, ਨਤਮਸਤਕ ਹੋਏ ਨੇ ਤੇ ਨਾਲ ਦੀ ਨਾਲ ਦਲਜੀਤ ਦੋਸਾਂਝ ਉਹਨਾਂ ਵੱਲੋਂ ਜਿਹੜੀ ਆ ਸੇਵਾ ਵੀ ਕੀਤੀ ਗਈ ਆ। ਤਾਂ ਆਏ ਦਿਨ ਫਿਲਮ ਜਗਤ ਦੇ ਨਾਲ ਜਿਹੜੇ ਅਦਾਕਾਰ ਹੈਗੇ ਨੇ ਉਹ ਇੱਥੇ ਗੁਰੂ ਘਰ ਦੇ ਵਿਖੇ ਜੋ ਆਉਂਦੇ ਨੇ, ਨਤਮਸਤਕ ਹੁੰਦੇ ਨੇ ਤੇ ਆਪਣੀ ਜਿਹੜੀਆਂ ਆਉਣ ਵਾਲੀਆਂ ਫਿਲਮਾਂ ਨੂੰ ਲੈ ਕੇ ਜ਼ਰੂਰ ਅਰਦਾਸ ਬੇਨਤੀ ਕਰਦੇ ਦਿਖਾਈ ਦਿੰਦੇ ਨੇ। ਜੀ ਜਸਪਾਲ।
ਅਕਸ਼ੇ, ਹੋਰ amritsar ਦੇ ਵਿੱਚ ਕੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਪਲੈਨਿੰਗ ਚੱਲ ਰਹੀ ਹੈ ਜਾਂ ਫਿਰ ਹੋਰ ਕੋਈ ਖਬਰ ਜਿਹੜੀ ਹੈ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹੋ?
ਆ ਬਿਲਕੁਲ ਜਸਪਾਲ, ਅਸੀਂ ਇਸ ਦੇ ਨਾਲ ਇੱਕ ਖਬਰ ਤੇ ਇਹ ਵੀ ਝਾਤ ਪਾ ਦਿੰਦੇ ਆ ਕਿ ਹੁਣ ਕੁਝ ਹੀ ਸਮੇਂ ਦੇ ਵਿੱਚ ਜੋ ਅੱਜ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਜਿਹੜਾ ਅੱਜ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਦੇ ਨਾਲ ਮਿਲਿਆ ਜਾਏਗਾ ਤੇ ਇੱਕ ਬੜੇ ਹੀ ਅਹਿਮ ਮੁੱਦੇ ਦੇ ਉੱਤੇ ਉਹਨਾਂ ਵੱਲੋਂ ਇੱਕ ਪ੍ਰੈਸ ਵਾਰਤਾ ਵੀ ਕੀਤੀ ਜਾਏਗੀ। ਤਾਂ ਉਹ ਕਵਰੇਜ ਵੀ ਆਪਾਂ ਜ਼ਰੂਰ ਹੋਣ ਤੋਂ ਕੁਝ ਹੀ ਮਿੰਟਾਂ ਬਾਅਦ ਜਿਹੜੀ ਆ ਜ਼ਰੂਰ ਸਾਂਝੀ ਕਰਾਂਗੇ, ਕਿਉਂਕਿ ਅਹਿਮ ਜੋ ਜਾਣਕਾਰੀ ਉਹਨਾਂ ਵੱਲੋਂ ਦਿੱਤੀ ਗਈ ਹੈ ਕਿ ਇੱਕ ਅਹਿਮ ਮੁੱਦੇ ਦੇ ਉੱਤੇ ਉਹਨਾਂ ਵੱਲੋਂ ਮੀਡੀਆ ਦੇ ਨਾਲ ਗੱਲ ਕੀਤੀ ਜਾਏਗੀ, ਕਿਉਂਕਿ ਉਸ ਮੁੱਦੇ ਦੇ ਵਿੱਚ ਹੋ ਸਕਦਾ ਕਿ ਅਰਚਨਾ ਦੇ ਉੱਤੇ ਜਿਹੜਾ ਕੋਈ ਵੱਡਾ ਫੈਸਲਾ ਜੋ ਅੱਜ ਸਿੰਘ ਸਾਹਿਬ ਵੱਲੋਂ ਵੀ ਲਿੱਤਾ ਜਾ ਸਕੇ ਜਾਂ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਵੀ ਕੋਈ ਵੱਡੀ ਗੱਲ ਰੱਖੀ ਜਾ ਸਕੇ। ਤਾਂ ਕੱਲੀ ਕੱਲੀ ਗੱਲ ਦੀ ਜੋ ਆਪਾਂ ਤਸਵੀਰ ਜੋ ਹੋਏਗੀ, ਜਿਹੜੀ ਵੀ ਕੋਈ ਡਿਟੇਲ ਹੋਏਗੀ, ਆਪਾਂ ਤੁਹਾਡੇ ਨਾਲ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਜੀ।
ਸ਼ੁਕਰੀਆ ਅਕਸ਼ੇ, ਤਾਜ਼ਾ ਤਰੀਨ ਜਾਣਕਾਰੀ ਸਾਡੇ ਨਾਲ amritsar ਤੋਂ ਸਾਂਝੀ ਕਰਨ ਦੇ ਲਈ। ਤਾਂ ਜਿਵੇਂ ਸਾਡੇ ਸਹਿਯੋਗੀ ਨੇ ਕਿਹਾ ਕਿ ਜੋ ਕੁਝ ਵੀ ਅਪਡੇਟ ਆਉਂਦੀ ਹੈ ਲਗਾਤਾਰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਤਾਂ ਹੋਰ ਵੀ ਕੋਈ ਅਪਡੇਟ ਹੁੰਦੀ ਹੈ ਤਾਂ ਬਿਲਕੁਲ ਸਟੀਕ ਜਾਣਕਾਰੀ ਤੇ ਸਭ ਤੋਂ ਪਹਿਲਾਂ amritsar Kesari ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਫਿਲਹਾਲ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਸਾਨੂੰ ਦਿਓ ਇਜਾਜ਼ਤ, ਧੰਨਵਾਦ।